ਤੁਸੀਂ ਦੇਖ ਰਹੇ ਹੋ Dainik Savera. ਤੇਜ਼ ਰਫ਼ਤਾਰ ਬੱਸ ਨੇ ਦੋ ਗੱਡੀਆਂ ਨੂੰ ਟੱਕਰ ਮਾਰ ਕੇ, ਜਿਨ੍ਹਾਂ ਵਿੱਚ ਚਾਰ ਵਿਅਕਤੀ ਜਿਹੜੇ ਆ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਵਾ। ਆਪਾਂ ਗੱਲਬਾਤ ਵੀ ਕਰਾਂਗੇ ਕਿ ਇਹ ਮਾਮਲਾ ਜਿਹੜਾ ਹੋਇਆ ਕੀ ਆ। ਸਰ, ਕਿੰਨੇ ਵਿਅਕਤੀ ਜ਼ਖਮੀ ਹੋਇਆ? ਐਜ ਏ ਤੁਸੀਂ ਪ੍ਰਧਾਨ ਹੋ, ਆਪਣੇ ਬਾਰੇ।
ਸਰ, ਜਦੋਂ ਮੈਂ ਮੌਕੇ ਤੇ ਇੱਥੇ ਆਇਆ, ਉਹ ਇੱਕ ਲੇਡੀ ਸੀ, ਉਹਨੂੰ ਅਸੀਂ ਇੱਥੋਂ ਬੰਦਿਆਂ ਦੇ ਗਾਹ ਰਸਤੇ ਜਿਹੜੇ ਜਾਂਦੇ ਆਦਮੀ, ਉਹਨਾਂ ਕੋਲ ਬੋਤਲ ਪਾਣੀ ਲੈ ਕੇ ਉਹਨੂੰ ਪਾਣੀ ਪਿਆ ਲਿਆ। ਐਂਬੂਲੈਂਸ ਨੂੰ ਅਸੀਂ ਫੋਨ ਕੀਤਾ, ਐਂਬੂਲੈਂਸ ਮੌਕੇ ਤੇ ਨਹੀਂ ਆਈ ਆ। ਮੇਰੇ ਕੋਲ ਡਾਟਾ ਮੈਚ ਗੱਡੀਆਂ ਸਰ, ਉਹਦੇ ਵਿੱਚ ਇੱਕ ਲੇਡੀ ਦੀ ਹਾਲਤ ਬਹੁਤ ਗੰਭੀਰ ਸੀ, ਉਹਨਾਂ ਨੂੰ ਅਸੀਂ ਸਿਵਲ ਹਸਪੀਟਲ ਭੇਜਿਆ। ਔਰ ਦੋ ਆਦਮੀ ਹੋਰ ਹੈ ਸਰ ਜ਼ਖਮੀ ਹੋਏ। ਇੱਕ ਲੜਕੇ ਨੂੰ ਤਾਂ ਅਸੀਂ ਨਾਲ ਹੀ ਜ਼ਖਮੀ ਭੇਜ ਦਿੱਤਾ, ਦੂਸਰਾ ਮੇਰੇ ਹਿਸਾਬ ਨਾਲ ਵੀ ਉਹ ਮੋਟਰਸਾਈਕਲ ਲੈ ਕੇ ਤੂੰ ਵੀ ਹਸਪੀਟਲ ਪਹੁੰਚ ਗਿਆ।
ਜਦੋਂ ਇਸ ਸੰਬੰਧ ਵਿੱਚ ਧਾਰੀਵਾਲ ਦੀ ਪੁਲਿਸ ਨੂੰ ਮਾਮਲੇ ਦਾ ਬਾਰੇ ਪਤਾ ਲੱਗਦਾ ਕਿ ਦੋ ਗੱਡੀਆਂ ਦਾ ਐਕਸੀਡੈਂਟ ਕਰਕੇ ਬੱਸ ਇੱਕ ਭੱਜ ਰਹੀ ਆ, ਤਾਂ ਉਸ ਨੂੰ ਤੁਰੰਤ ਹੀ ਧਾਰੀਵਾਲ ਦੇ ਅੰਡਰ ਹੀ ਜਿਹੜਾ ਗ੍ਰਿਫਤਾਰ ਪੁਲਿਸ ਜਿਹੜੀ ਬੱਸ ਆ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। ਉਸ ਤੋਂ ਬਾਅਦ ਥਾਣਾ ਸਦਰ ਦੀ ਪੁਲਿਸ ਨੂੰ ਜਿਹੜਾ ਸੂਚਿਤ ਕਰ ਦਿੱਤਾ ਗਿਆ, ਜਿੱਥੇ ਥਾਣਾ ਸਦਰ ਦੀ ਪੁਲਿਸ ਜਿਹੜੀ ਬੱਸ ਆ ਉਹਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਸੁਨੀਲ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ। ਤੁਸੀਂ ਦੇਖ ਰਹੇ ਹੋ Dainik Savera. ਤੇਜ਼ ਰਫ਼ਤਾਰ ਬੱਸ ਨੇ ਦੋ ਗੱਡੀਆਂ ਨੂੰ ਟੱਕਰ ਮਾਰ ਕੇ, ਜਿਨ੍ਹਾਂ ਵਿੱਚ ਚਾਰ ਵਿਅਕਤੀ ਜਿਹੜੇ ਆ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਵਾ। ਆਪਾਂ ਗੱਲਬਾਤ ਵੀ ਕਰਾਂਗੇ ਕਿ ਇਹ ਮਾਮਲਾ ਜਿਹੜਾ ਹੋਇਆ ਕੀ ਆ। ਸਰ, ਕਿੰਨੇ ਵਿਅਕਤੀ ਜ਼ਖਮੀ ਹੋਇਆ? ਐਜ ਏ ਤੁਸੀਂ ਪ੍ਰਧਾਨ ਹੋ, ਆਪਣੇ ਬਾਰੇ।
ਸਰ, ਜਦੋਂ ਮੈਂ ਮੌਕੇ ਤੇ ਇੱਥੇ ਆਇਆ, ਉਹ ਇੱਕ ਲੇਡੀ ਸੀ, ਉਹਨੂੰ ਅਸੀਂ ਇੱਥੋਂ ਬੰਦਿਆਂ ਦੇ ਗਾਹ ਰਸਤੇ ਜਿਹੜੇ ਜਾਂਦੇ ਆਦਮੀ, ਉਹਨਾਂ ਕੋਲ ਬੋਤਲ ਪਾਣੀ ਲੈ ਕੇ ਉਹਨੂੰ ਪਾਣੀ ਪਿਆ ਲਿਆ। ਐਂਬੂਲੈਂਸ ਨੂੰ ਅਸੀਂ ਫੋਨ ਕੀਤਾ, ਐਂਬੂਲੈਂਸ ਮੌਕੇ ਤੇ ਨਹੀਂ ਆਈ ਆ। ਮੇਰੇ ਕੋਲ ਡਾਟਾ ਮੈਚ ਗੱਡੀਆਂ ਸਰ, ਉਹਦੇ ਵਿੱਚ ਇੱਕ ਲੇਡੀ ਦੀ ਹਾਲਤ ਬਹੁਤ ਗੰਭੀਰ ਸੀ, ਉਹਨਾਂ ਨੂੰ ਅਸੀਂ ਸਿਵਲ ਹਸਪੀਟਲ ਭੇਜਿਆ। ਔਰ ਦੋ ਆਦਮੀ ਹੋਰ ਹੈ ਸਰ ਜ਼ਖਮੀ ਹੋਏ। ਇੱਕ ਲੜਕੇ ਨੂੰ ਤਾਂ ਅਸੀਂ ਨਾਲ ਹੀ ਜ਼ਖਮੀ ਭੇਜ ਦਿੱਤਾ, ਦੂਸਰਾ ਮੇਰੇ ਹਿਸਾਬ ਨਾਲ ਵੀ ਉਹ ਮੋਟਰਸਾਈਕਲ ਲੈ ਕੇ ਤੂੰ ਵੀ ਹਸਪੀਟਲ ਪਹੁੰਚ ਗਿਆ।
ਜਦੋਂ ਇਸ ਸੰਬੰਧ ਵਿੱਚ ਧਾਰੀਵਾਲ ਦੀ ਪੁਲਿਸ ਨੂੰ ਮਾਮਲੇ ਦਾ ਬਾਰੇ ਪਤਾ ਲੱਗਦਾ ਕਿ ਦੋ ਗੱਡੀਆਂ ਦਾ ਐਕਸੀਡੈਂਟ ਕਰਕੇ ਬੱਸ ਇੱਕ ਭੱਜ ਰਹੀ ਆ, ਤਾਂ ਉਸ ਨੂੰ ਤੁਰੰਤ ਹੀ ਧਾਰੀਵਾਲ ਦੇ ਅੰਡਰ ਹੀ ਜਿਹੜਾ ਗ੍ਰਿਫਤਾਰ ਅਹ, ਪੁਲਿਸ ਅਹ, ਜਿਹੜੀ ਬੱਸ ਆ, ਉਹਨੂੰ ਆਪਣੇ ਅਹ, ਕਬਜ਼ੇ ਦੇ ਵਿੱਚ ਲਿਆ ਗਿਆ। ਉਸ ਤੋਂ ਬਾਅਦ ਥਾਣਾ ਸਦਰ ਦੀ ਪੁਲਿਸ ਨੂੰ ਜਿਹੜਾ ਸੂਚਿਤ ਕਰ ਦਿੱਤਾ ਗਿਆ, ਜਿੱਥੇ ਥਾਣਾ ਸਦਰ ਦੀ ਪੁਲਿਸ ਜਿਹੜੀ ਬੱਸ ਆ, ਉਹਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਸੁਨੀਲ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।